ਜਦੋਂ ਛੱਤਿਆਣੇ ਆਏ ਆ ਨਾ ਮਹਾਰਾਜ, ਇੱਥੇ ਵੀ ਸਤਿਗੁਰੂ ਪਾਤਸ਼ਾਹ ਮਹਾਰਾਜ ਵਿਚਰਦੇ ਨੇ ਤੇ ਇੱਥੇ ਇੱਕ ਸਯਦ ਵਹਿਮੀ ਰਹਿੰਦਾ ਸੀਗਾ, ਫਕੀਰ ਸੀ ਉਹ ਵੀ ਮੁਸਲਮਾਨ। ਤੁਸੀਂ ਸੁਣਿਆ ਹੋਣਾ ਤੁਹਾਡੇ ਇਲਾਕਾ ਨੇੜੇ ਸਯਦ ਵਹਿਮੀ ਬੜਾ ਫਕੀਰ ਸੀ, ਲੋਕ ਬੜਾ ਮੰਨਦੇ ਸੀ ਉਹਨੂੰ, ਉਹ ਤੋਂ ਡਰਦੇ ਵੀ ਸੀਗੇ। ਪਰ ਉਹ ਇੰਨਾ ਮਸਤਾਨਾ ਫਕੀਰ ਸੀਗਾ, ਕੱਲਾ ਹੀ ਢੋਲੇ ਗਾਉਂਦਾ ਰਹਿੰਦਾ ਫਿਰਦਾ, ਰੱਬ ਦੇ ਰਜ਼ਾ ਵਿੱਚ ਰਹਿੰਦਾ ਸੀ, ਆਨੰਦ ਵਿੱਚ। ਤੇ ਕਲਗੀਧਰ ਪਾਤਸ਼ਾਹ ਦਾ ਜਦੋਂ ਮਹਾਰਾਜ ਇੱਧਰ ਲੱਖੀ ਜੰਗਲ ਤੋਂ ਆਏ ਨੇ, ਇਹਦੇ ਨਾਲ ਮੇਲ ਹੋਇਆ, ਦਰਸ਼ਨ ਕੀਤੇ। ਜਦੋਂ ਗੁਰੂ ਗੋਬਿੰਦ ਸਿੰਘ ਦੇ ਦਰਸ਼ਨ ਕੀਤੇ ਤੇ ਮਹਾਰਾਜ ਦੇ ਨੂਰਾਨੀ ਚਿਹਰੇ ਨੂੰ ਤੱਕਦਾ ਹੀ ਰਹਿ ਗਿਆ, ਤੱਕਦਾ ਹੀ। ਅੱਖਾਂ ਹੀ ਨਹੀਂ ਇਹਦੀਆਂ ਝਮੱਕੀਆਂ ਦੁਬਾਰੇ, ਸੁੰਨ ਹੋ ਗਿਆ ਦਰਸ਼ਨ ਕਰਦਾ ਕਰਦਾ। ਨਮਸਕਾਰ ਕੀਤੀ ਤੇ ਅੰਦਰ ਇੱਕ ਭਾਵਨਾ ਬਣ ਗਈ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਤਸਵੀਰ ਅੰਦਰ ਉਕਰੀ ਗਈ ਹਿਰਦੇ ਵਿੱਚ। ਸੁਣਿਓ, ਤਸਵੀਰ ਉਕਰੀ ਗਈ ਤੇ ਸਾਧ ਸੰਗਤ ਜੀ ਅੰਦਰ ਦਾ ਵਲਵਲਾ, ਹੁਣ ਮੁਸਲਮਾਨ ਕਿਵੇਂ ਕਵੇ, ਤੇ ਸੁੱਤਾ ਪਿਆ ਵੀ ਧੰਨ ਗੁਰੂ ਗੋਬਿੰਦ ਸਿੰਘ, ਧੰਨ ਗੁਰੂ ਗੋਬਿੰਦ ਸਿੰਘ, ਤੇ ਉੱਠਦਾ ਵੀ, ਤੁਰਿਆ ਫਿਰਦਾ ਵੀ। ਕੀ ਵੇਂਹਦਾ ਹੈ? ਸਿੱਖਾਂ ਕੋਲ ਜਾਂਦਾ, ਮਹਾਰਾਜ ਦੇ ਬਾਰੇ ਪੁੱਛਦਾ, ਇਤਿਹਾਸ ਪੁੱਛਦਾ, ਸਿੱਖਾਂ ਦਾ ਪਿਆਰ ਵੇਂਹਦਾ, ਨਿਮਰਤਾ ਵੇਂਹਦਾ। ਯਾਰ ਇਹ ਭਾਈ ਭਾਈ ਰਹਿੰਦੇ ਨੇ ਬਣ ਕੇ, ਨਾ ਇਹ ਪੱਥਰਾਂ ਨੂੰ, ਨਾ ਮੜ੍ਹੀਆਂ, ਨਾ ਮਸਾਣੀਆਂ, ਨਾ ਕਬਰਾਂ, ਕਿਸੇ ਨੂੰ ਨਹੀਂ ਪੂਜਦੇ, ਇਕੱਲੇ ਅਕਾਲ ਦੇ ਪੁਜਾਰੀ ਨੇ। ਕਿੰਨਾ ਇਹਨਾਂ ਅੰਦਰ ਮੁਹੱਬਤ ਆ, ਕਿੰਨਾ ਪਿਆਰ ਹੈ, ਕਿੰਨਾ ਨੂਰ ਆ ਮਹਾਰਾਜ ਦੇ ਚਿਹਰੇ ਦਾ, ਕਿੰਨੀ ਖਿੱਚ ਆ ਅੰਦਰ ਉਹਨਾਂ ਦੀ, ਖਿੱਚ ਲੈਂਦੇ ਨੇ ਚੁੰਬਕ ਵਾਂਗੂ, ਕਿਉਂਕਿ ਉਹ ਫਕੀਰ ਸੀ। ਅੰਦਰੋਂ ਆਵਾਜ਼ ਆਉਣ ਲੱਗ ਗਈ, ਓਏ ਫਕੀਰਾ, ਕਹਿ ਦੇ ਗੁਰੂ ਗੋਬਿੰਦ ਸਿੰਘ ਨੂੰ। ਤੇ ਲੋਕ ਕੀ ਕਹਿੰਦੇ ਨੇ? ਕਹਿੰਦੇ ਸਯਦ ਵਹਿਮੀ ਪਹਿਲਾਂ ਢੋਲੇ ਢਾਲੇ ਤਾਂ ਗਾਉਂਦੇ ਹੁੰਦਾ ਸੀ, ਹੁਣ ਜਮਾਂ ਹੀ ਕਮਲਾ ਹੋ ਗਿਆ। ਆਖੋ ਸਤਨਾਮ। ਕਿਉਂ? ਉਹ ਮੁਸਲਮਾਨ ਹੈ, ਗੁਰੂ ਗੋਬਿੰਦ ਸਿੰਘ, ਗੁਰੂ ਗੋਬਿੰਦ ਸਿੰਘ ਜਪਦਾ। ਤੇ ਸਾਧ ਸੰਗਤ, ਕਲਗੀਧਰ ਪਾਤਸ਼ਾਹ ਦੇ ਕੋਲ ਆ ਗਿਆ, ਹੱਥ ਜੋੜੇ, ਨੇਤਰ ਛਲਕੇ, ਬਾਜਾਂ ਵਾਲਿਆ, ਤੇਰੇ ਪਿਆਰ ਨੇ ਐਸਾ ਦੀਵਾਨਾ ਕਰ ਦਿੱਤਾ ਮੈਨੂੰ। ਜਦੋਂ ਦੇ ਤੇਰੇ ਦਰਸ਼ਨ ਕੀਤੇ ਆ ਨਾ, ਐਸੀ ਮਸਤੀ ਚੜ੍ਹ ਗਈ, ਐਸਾ ਦੀਵਾਨਾ ਹੋ ਗਿਆ ਮਨ, ਕਿ ਉਦਣ ਦਾ ਤੇਰੇ ਚਰਨਾਂ 'ਚ ਹੀ ਬੈਠਾ, ਮੇਰਾ ਨਹੀਂ ਰਿਹਾ ਹੁਣ। ਆਖੋ ਸਤਨਾਮ।
ਵਾਹਿਗੁਰੂ।
ਓ ਤੇਰੇ ਪਿਆਰ ਦੀਵਾਨੇ ਕੀਤਾ, ਲੋਕੀ ਪਾਗਲ ਕਹਿੰਦੇ ਨੇ। ਤੇਰੇ ਪਿਆਰ ਦੀਵਾਨੇ ਕੀਤਾ, ਲੋਕੀ ਕਮਲਾ ਕਹਿੰਦੇ ਨੇ।
ਤੇਰੇ ਪਿਆਰ ਦੀਵਾਨੇ ਕੀਤਾ, ਦੁਨੀਆ ਪਾਗਲ ਕਹਿੰਦੀ ਏ।
ਓ ਤੇਰੇ
ਪਿਆਰ ਦੀਵਾਨੇ ਕੀਤਾ, ਲੋਕੀ ਪਾਗਲ ਕਹਿੰਦੇ ਨੇ। ਤੇਰੇ ਪਿਆਰ ਦੀਵਾਨੇ,
ਹਾਂ।
ਤੇਰੇ ਪਿਆਰ ਦੀਵਾਨੇ ਕੀਤਾ, ਲੋਕੀ ਪਾਗਲ ਕਹਿੰਦੇ ਨੇ।
ਓ ਤੇਰੇ ਪਿਆਰ ਦੀਵਾਨੇ ਕੀਤਾ, ਲੋਕੀ ਪਾਗਲ ਕਹਿੰਦੇ ਨੇ। ਤੇਰੇ ਪਿਆਰ ਦੀਵਾਨੇ ਕੀਤਾ, ਲੋਕੀ ਪਾਗਲ ਕਹਿੰਦੇ ਨੇ।
ਤੇਰੇ ਪਿਆਰ ਦੀਵਾਨੇ ਕੀਤਾ, ਲੋਕੀ ਪਾਗਲ ਕਹਿੰਦੇ ਨੇ। ਤੇਰੇ ਪਿਆਰ ਦੀਵਾਨੇ ਕੀਤਾ, ਲੋਕੀ ਪਾਗਲ ਕਹਿੰਦੇ ਨੇ।
ਹਾਂ, ਹਾਂ, ਪਿਆਰ ਦੀਵਾਨੇ।
ਲੋਕੀ ਪਾਗਲ ਕਹਿੰਦੇ ਨੇ।
ਪਾਗਲ ਕਹਿੰਦੇ ਨੇ ਵੀ, ਲੋਕੀ ਪਾਗਲ ਕਹਿੰਦੇ ਨੇ। ਪਾਗਲ ਕਹਿੰਦੇ ਨੇ, ਲੋਕੀ ਪਾਗਲ ਕਹਿੰਦੇ ਨੇ।
ਪਾਗਲ ਕਹਿੰਦੇ ਨੇ, ਲੋਕੀ ਪਾਗਲ ਕਹਿੰਦੇ ਨੇ।
ਪਾਗਲ
ਕਹਿੰਦੇ ਨੇ,
ਲੋਕੀ ਪਾਗਲ ਕਹਿੰਦੇ ਨੇ।
ਹਾਂ, ਪਾਗਲ ਕਹਿੰਦੇ ਨੇ। ਪਾਗਲ ਕਹਿੰਦੇ ਨੇ, ਲੋਕੀ ਪਾਗਲ ਕਹਿੰਦੇ ਨੇ।
ਓ ਤੇਰੇ ਪਿਆਰ ਦੀਵਾਨੇ ਕੀਤਾ, ਲੋਕੀ ਪਾਗਲ ਕਹਿੰਦੇ ਨੇ। ਤੇਰੇ ਪਿਆਰ ਦੀਵਾਨੇ ਕੀਤਾ, ਲੋਕੀ ਪਾਗਲ ਕਹਿੰਦੇ ਨੇ।
ਤੇਰੇ ਪਿਆਰ ਦੀਵਾਨੇ ਕੀਤਾ, ਲੋਕੀ ਪਾਗਲ ਕਹਿੰਦੇ ਨੇ।
ਹਾਂ,
ਤੇਰੇ ਪਿਆਰ ਦੀਵਾਨੇ ਕੀਤਾ, ਲੋਕੀ ਪਾਗਲ ਕਹਿੰਦੇ ਨੇ। ਤੇਰੇ ਪਿਆਰ ਦੀਵਾਨੇ ਕੀਤਾ, ਲੋਕੀ ਪਾਗਲ ਕਹਿੰਦੇ ਨੇ।
ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਦੇ ਪਿਆਰ ਵਿੱਚ ਸੈਯਦ ਵਹਿਮੀ ਐਸਾ ਰੰਗਿਆ ਗਿਆ ਕਿ ਕਹਿਣੋਂ ਰਹਿ ਨਾ ਸਕਿਆ ਫਿਰ।
ਕਹਿੰਦਾ ਮਹਾਰਾਜ ਮਨ ਮੇਰਾ ਕਾਬੂ ਨਹੀਂ ਹੁਣ। ਇਹ ਤਾਂ ਜਿੱਦਣ ਦੇ ਤੇਰੇ ਦੀਦਾਰੇ ਕੀਤੇ ਨੇ ਨਾ, ਮੇਰੇ ਕੋਲ ਰਹਿੰਦਾ ਹੀ ਨਹੀਂ। ਜਦੋਂ ਪਿਆਰ ਬਣ ਜਾਏ ਨਾ ਕਿਸੇ ਨਾਲ, ਫਿਰ ਮਨ ਨਹੀਂ ਕੋਲੇ ਰਹਿੰਦਾ ਹੁੰਦਾ। ਗੁਰੂ ਨਾਲ ਪਿਆਰ ਬਣ ਗਿਆ ਤੇ ਮਨ ਹੁਣ ਗੁਰੂ ਕੋਲ ਹੀ ਗੇੜੇ ਕੱਢਦਾ। ਮਹਾਰਾਜ ਕਿਵੇਂ ਕਵਾਂ, ਮੈਥੋਂ ਕਹਿ ਨਹੀਂ ਹੁੰਦਾ, ਮਨ ਨਹੀਂ ਵਸ ਰਿਹਾ। ਮਹਾਰਾਜ ਕਹਿੰਦੇ ਕੀ ਗੱਲ ਵਹਿਮੀਆ ਸੈਯਦ, ਤੇਰਾ ਮੁਰਸ਼ਿਦ ਭੁੱਲ ਗਿਆ ਤੈਨੂੰ? ਆਖੋ ਸਤਨਾਮ।
ਵਾਹਿਗੁਰੂ।
ਕਹਿੰਦਾ ਜੀ ਪਹਿਲਾਂ ਵਾਲਾ ਤਾਂ ਭੁੱਲ ਗਿਆ, ਪਰ ਜਿਹੜਾ ਹੁਣ ਮਿਲਿਆ ਨਾ ਇਹ ਨਹੀਂ ਭੁੱਲਦਾ। ਆਖੋ ਸਤਨਾਮ।
ਵਾਹਿਗੁਰੂ।
ਪਹਿਲਾਂ ਵਾਲਾ ਤਾਂ ਭੁੱਲ ਗਿਆ, ਪਰ ਜਿਹੜਾ ਹੁਣ ਮਿਲਿਆ ਨਾ ਦੋ ਕੁ ਦਿਨਾਂ ਦਾ, ਇਹ ਨਹੀਂ ਭੁੱਲਦਾ। ਦਿਨ ਰਾਤ ਹੀ ਮਹਾਰਾਜ ਤੁਹਾਡਾ ਚਿਹਰਾ, ਤੁਹਾਡੀ ਤਸਵੀਰ ਮੇਰੇ ਅੰਦਰ ਘੁੰਮਦੀ ਹੈ, ਬੜਬੜਾ ਕੇ ਵੀ ਸੁੱਤੇ ਪਿਆਂ ਤੇਰਾ ਨਾਮ ਨਿਕਲੀ ਜਾਂਦਾ ਹੈ। ਮਹਾਰਾਜ ਜਾਣ ਗਏ ਅੰਦਰ ਦੀ। ਬਾਦਸ਼ਾਹ ਕਹਿੰਦੇ ਮਾਨ ਸਿੰਘ ਜੀ, ਸੈਯਦ ਵਹਿਮੀ ਨੂੰ ਅੰਮ੍ਰਿਤ ਦੀ ਦਾਤ ਬਖਸ਼ ਦਿਓ। ਆਖੋ ਸਤਨਾਮ।
ਵਾਹਿਗੁਰੂ।
ਬਸ ਇਹੀ ਕਹਾਉਣਾ ਚਾਹੁੰਦਾ ਸੀ ਕਿ ਮਹਾਰਾਜ ਮੈਂ ਕਬੂਲ ਹੋ ਜਾ ਤੇਰੇ ਦਰ ਤੇ। ਹੋਰ ਵੀ ਸਿੱਖ ਸੰਗਤਾਂ ਸਨ, ਭਾਈ ਮਾਨ ਸਿੰਘ ਹੋਰਾਂ ਨੇ ਫਿਰ ਪੰਜ ਪਿਆਰਿਆਂ ਦੇ ਰੂਪ ਦੇ ਵਿੱਚ ਉੱਥੇ ਖਾਲਸੇ ਨੇ ਸੈਯਦ ਵਹਿਮੀ ਨੂੰ ਸਿੱਖ ਬਣਾਇਆ, ਅੰਮ੍ਰਿਤ ਦੀ ਦਾਤ ਬਖਸ਼ੀ ਕਲਗੀਧਰ ਪਾਤਸ਼ਾਹ ਨੇ, ਤੇ ਨਾਮ ਰੱਖਿਆ ਅਜਮੇਰ ਸਿੰਘ। ਅਜਮੇਰ ਸਿੰਘ ਨਾਮ ਰੱਖਿਆ। ਨਾਮ ਦਿੱਤਾ ਜਾਂਦਾ ਨਾ ਅੰਮ੍ਰਿਤ ਤੋਂ ਬਾਅਦ, ਜਿਹਦਾ ਨਾਮ ਸਿੰਘ ਨਾਲ ਲੱਗਦਾ ਹੋਵੇ ਉਹਨੂੰ ਨਾਮ ਦਿੱਤਾ ਜਾਂਦਾ ਹੈ। ਅਜਮੇਰ ਸਿੰਘ ਨਾਮ ਰੱਖਿਆ। ਸਾਰੇ ਹੈਰਾਨ ਹੋ ਗਏ, ਕਹਿਣ ਲੱਗੇ ਓਏ, ਕਹਿੰਦੇ ਸੈਯਦ ਵਹਿਮੀ ਸਿੱਖ ਬਣ ਗਿਆ ਮਹਾਰਾਜ ਦਾ। ਕਹਿੰਦੇ ਹਾਂ। ਕਹਿੰਦੇ ਹੁਣ, ਕਹਿੰਦੇ ਅਜਮੇਰ ਸਿੰਘ ਨਾਂ ਤੇ ਰਹਿੰਦਾ। ਲੋਕ ਦਰਸ਼ਨ ਕਰਨ ਆਉਂਦੇ ਨੇ ਵੀ ਸੱਚ ਵਿੱਚ ਸੈਯਦ ਵਹਿਮੀ ਮਹਾਰਾਜ ਦਾ ਸਿੱਖ ਬਣ ਗਿਆ। ਕਹਿੰਦੇ ਹਾਂ। ਤੇ ਸਾਧ ਸੰਗਤ ਜੀ, ਜਿਹੜੇ ਸਿੱਖ ਗੁਰੂ ਤੋਂ ਬੇਮੁਖ ਸਨ, ਨਹੀਂ ਸਨ ਜੁੜੇ ਹਜੇ, ਵਿਪਰਨ ਦੀਆਂ ਰੀਤਾਂ ਵਿੱਚ ਲੋਕ ਪਏ ਸਨ, ਜਿਹੜੇ ਹੋਰ ਕਿਸੇ ਕੱਚੀ ਪਿੱਲੀ ਪੂਜਾ 'ਚ ਪਏ ਸੀ, ਸੈਯਦ ਵਹਿਮੀ ਵਰਗਿਆਂ ਨੂੰ ਅਜਮੇਰ ਸਿੰਘ ਬਣਿਆ ਵੇਖ ਕੇ ਧੰਨ ਗੁਰੂ ਕਲਗੀਧਰ ਪਾਤਸ਼ਾਹ ਨੂੰ ਆ ਕੇ ਬੇਨਤੀਆਂ ਕਰਦੇ ਨੇ, ਮਹਾਰਾਜ ਸੱਚੇ ਪਾਤਸ਼ਾਹ, ਆ ਅੰਮ੍ਰਿਤ ਦੀਆਂ ਪੰਜ ਘੁੱਟਾਂ ਸਾਨੂੰ ਵੀ ਬਖਸ਼ ਦਿਓ।
Oh, what a shot! It's a
ਸੱਚੇ ਪਾਤਸ਼ਾਹ, ਆ ਅੰਮ੍ਰਿਤ ਦੀਆਂ ਪੰਜ ਘੁੱਟਾਂ ਸਾਨੂੰ ਵੀ ਬਖਸ਼ ਦਿਓ। ਆਖੋ ਸਤਨਾਮ।
ਵਾਹਿਗੁਰੂ।
ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ, ਉਹ ਸੈਯਦ ਵਹਿਮੀਆ, ਤੂੰ ਤਾਂ ਜਿਹੜੇ ਵਿਛੜੇ ਸੀ ਉਹ ਵੀ ਮੋੜ ਲਿਆਂਦੇ। ਤੇ ਸਾਧ ਸੰਗਤ ਜੀ, ਕਲਗੀਧਰ ਪਾਤਸ਼ਾਹ ਮਹਾਰਾਜ ਦੇ ਗੁਣ ਗਾਉਂਦਾ ਹੈ ਸੈਯਦ ਵਹਿਮੀ। ਇਹ ਬਾਜਾਂ ਵਾਲਿਆ, ਸ਼ੁਰੂ ਦੇ ਵਿੱਚ ਆਪਾਂ ਪੜ੍ਹੇ ਸੀ ਬਚਨ ਮਹਾਰਾਜ ਦੇ, ਹਰ ਸੱਚੇ ਤਖਤ ਰਚਾਇਆ ਸਤ ਸੰਗਤ ਮੇਲਾ, ਨਾਨਕ ਨਿਰਭਉ ਨਿਰੰਕਾਰ ਵਿੱਚ ਸਿੱਧਾਂ ਖੇਲਾ।
ਸਿੱਧਾਂ
ਕਲਗੀਧਰ ਪਾਤਸ਼ਾਹ, ਤੁਸੀਂ ਮੈਨੂੰ ਅੰਮ੍ਰਿਤ ਦੀ ਦਾਤ ਬਖਸ਼ ਕੇ ਮੇਰਾ ਜੀਵਨ ਸਫਲਾ ਕਰ ਦਿੱਤਾ ਹੈ। ਤੇ ਲੋਕਾਂ ਨੂੰ ਕਹਿੰਦਾ, ਓਏ ਜੇ ਜੀਵਨ ਸਫਲਾ ਕਰਨਾ ਹੈ ਨਾ, ਪੀਵੋ ਪਾਹੁਲ ਖੰਡੇ ਧਾਰ ਹੋਵੇ ਜਨਮ ਸੁਹੇਲਾ। ਪੀਵੋ ਪਾਹੁਲ ਖੰਡੇ ਧਾਰ ਹੋਵੇ ਜਨਮ ਸੁਹੇਲਾ।
ਪੀਵੋ ਪਾਹੁਲ ਖੰਡੇ ਧਾਰ ਹੋਵੇ ਜਨਮ ਸੁਹੇਲਾ। ਪੀਵੋ ਪਾਹੁਲ ਖੰਡੇ ਧਾਰ ਹੋਵੇ ਜਨਮ
ਸੁਹੇਲਾ।
ਪਾਹੁਲ।
ਓ ਪੀਵੋ ਪਾਹੁਲ ਖੰਡੇ ਧਾਰ ਹੋਵੇ ਜਨਮ ਸੁਹੇਲਾ। ਪਾਹੁਲ ਖੰਡੇ ਧਾਰ ਹੋਵੇ ਜਨਮ ਸੁਹੇਲਾ। ਪੀਵੋ
ਪਾਹੁਲ ਖੰਡੇ ਧਾਰ ਹੋਵੇ ਜਨਮ ਸੁਹੇਲਾ। ਪੀਵੋ ਪਾਹੁਲ ਖੰਡੇ ਧਾਰ ਹੋਵੇ ਜਨਮ ਸੁਹੇਲਾ। ਪਾਹੁਲ ਖੰਡੇ, ਪੀਵੋ ਪਾਹੁਲ ਖੰਡੇ ਧਾਰ ਹੋਵੇ ਜਨਮ ਸੁਹੇਲਾ।
ਹੋਵੇ ਜਨਮ ਸੁਹੇਲਾ, ਹੋਵੇ ਜਨਮ ਸੁਹੇਲਾ।
ਹੋਵੇ ਜਨਮ ਸੁਹੇਲਾ, ਹੋਵੇ ਜਨਮ ਸੁਹੇਲਾ, ਹੋਵੇ ਜਨਮ ਸੁਹੇਲਾ।
ਹੋਵੇ ਜਨਮ ਸੁਹੇਲਾ, ਹੋਵੇ ਜਨਮ ਸੁਹੇਲਾ।
ਹੋਵੇ ਜਨਮ ਸੁਹੇਲਾ, ਹੋਵੇ ਜਨਮ ਸੁਹੇਲਾ, ਹੋਵੇ ਜਨਮ ਸੁਹੇਲਾ।
ਹੋਵੇ ਜਨਮ, ਹੋਵੇ ਜਨਮ ਸੁਹੇਲਾ।
ਹੋਵੇ ਜਨਮ ਸੁਹੇਲਾ, ਹੋਵੇ ਜਨਮ ਸੁਹੇਲਾ। ਹੋਵੇ ਜਨਮ ਸੁਹੇਲਾ।
ਪੀਵੋ ਪਾਹੁਲ ਖੰਡੇ ਧਾਰ ਹੋਵੇ ਜਨਮ ਸੁਹੇਲਾ। ਪਾਹੁਲ ਖੰਡੇ ਧਾਰ ਹੋਵੇ ਜਨਮ ਸੁਹੇਲਾ।
ਪੀਵੋ ਪਾਹੁਲ ਖੰਡੇ ਧਾਰ ਹੋਵੇ ਜਨਮ ਸੁਹੇਲਾ। ਪਾਹੁਲ ਖੰਡੇ ਧਾਰ ਹੋਵੇ ਜਨਮ ਪੀਵੋ ਪਾਹੁਲ ਖੰਡੇ ਧਾਰ ਹੋਵੇ ਜਨਮ ਸੁਹੇਲਾ।
ਹਰ ਸੱਚੇ ਤਖਤ ਰਜਾਇਆ। ਹਰ ਸੱਚੇ ਤਖਤ ਸਤ ਸੰਗਤ ਮੇਲਾ।
ਰਜਾਇਆ।
ਨਾਨਕ ਨਿਰਭਉ ਨਿਰੰਕਾਰ। ਨਾਨਕ ਨਿਰਭਉ ਵਿੱਚ ਸਿੱਧਾ ਖੇਲਾ।
ਨਿਰੰਕਾਰ
ਗੁਰ ਸਿਮਰ ਮਨਾਈ ਕਾਲ ਕਾ। ਗੁਰ ਸਿਮਰ ਮਨਾਈ ਕਾਲ ਕਾ, ਕਾਲ ਕਾ, ਗੁਰ ਸਿਮਰ ਮਨਾਈ ਖੰਡੇ ਕੀ ਵੇਲਾ।
ਕਾਲ ਕਾ। ਕਾਲ ਕਾ।
ਪੀਵੋ ਪਾਹੁਲ ਖੰਡ ਧਾਰ। ਪੀਵੋ ਪਾਹੁਲ ਧਾਰ,
ਖੰਡ ਧਾਰ, ਖੰਡ ਧਾਰ, ਪਾਹੁਲ ਖੰਡ ਧਾਰ,
ਓ ਪੀਵੋ ਹੋਏ ਜਨਮ ਸੁਹੇਲਾ, ਗੁਰ ਸੰਗਤ ਕੀਨੀ ਖਾਲਸਾ। ਗੁਰ ਸੰਗਤ ਕੀਨੀ ਮਨ ਮੁਖੀ ਦੁਹੇਲਾ।
ਖਾਲਸਾ,
ਵਾਹ ਵਾਹ ਗੁਰ ਗੋਬਿੰਦ ਸਿੰਘ। ਵਾਹ ਵਾਹ ਗੁਰ ਗੋਬਿੰਦ ਆਪੇ ਗੁਰ ਚੇਲਾ, ਹਰ ਸੱਚੇ ਤਖਤ ਰਚਾਇਆ।
ਸਿੰਘ,
ਸੋ ਸਾਧ ਸੰਗਤ ਜੀ, saiadvehmi ਸਿੱਖ ਬਣ ਗਿਆ ਤੇ ਅਜਮੇਰ ਸਿੰਘ ਨਾਮ ਰੱਖਿਆ ਗਿਆ ਤੇ ਕਲਗੀਧਰ ਪਾਤਸ਼ਾਹ ਮਹਾਰਾਜ ਦੇ ਗੁਣ ਗਾਉਂਦਾ ਤੇ ਸੰਗਤਾਂ ਨੂੰ ਕਹਿੰਦਾ, ਉਹ ਭਾਈ ਜਿਨ੍ਹਾਂ ਨੇ ਹਲੇ ਤੱਕ ਅੰਮ੍ਰਿਤ ਨਹੀਂ ਛਕਿਆ, ਕਲਗੀਧਰ ਤੋਂ ਦਾਤ ਪ੍ਰਾਪਤ ਕਰੋ ਅੰਮ੍ਰਿਤ ਦੀ ਸੱਚੇ ਪਾਤਸ਼ਾਹ ਦੀ, ਤੇ ਗੁਰੂ ਵਾਲੇ ਬਣ ਕੇ ਜੀਵਨ ਸਫਲਾ ਕਰੋ। ਆਓ ਸਾਧ ਸੰਗਤ ਜੀ, saiadvehmi ਵਰਗੇ ਇੱਕ ਮੁਸਲਮਾਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਦੀ ਬਹਾਦਰੀ, ਕੁਰਬਾਨੀ ਔਰ ਮਹਾਰਾਜ ਦੇ ਨਾਮ ਬਚਨ ਤੋਂ ਇਤਨਾ ਪ੍ਰਭਾਵਿਤ ਹੋਇਆ ਸੱਚੇ ਪਾਤਸ਼ਾਹ ਦੇ ਦਰਸ਼ਨਾਂ ਤੋਂ ਕਿ ਸਾਧ ਸੰਗਤ ਜੀ ਗੁਰੂ ਕਾ ਸਿੱਖ ਸਜ ਗਿਆ, ਸਿੰਘ ਬਣ ਗਿਆ। ਆਓ ਆਪਾਂ ਵੀ ਸੱਚੇ ਪਾਤਸ਼ਾਹ ਦੇ ਬਚਨਾਂ ਨਾਲ ਜੁੜੀਏ, ਗੁਰਬਾਣੀ ਨਾਲ ਜੁੜੀਏ, ਅੰਮ੍ਰਿਤ ਛਕੀਏ ਭਾਈ, ਅੰਮ੍ਰਿਤ ਦੀ ਦਾਤ ਪ੍ਰਾਪਤ ਕਰੀਏ।
ਸਤਿ ਸ੍ਰੀ ਅਕਾਲ।
ਕਲਗੀਧਰ ਦੇ ਪੁੱਤਰੋ ਧੀਓ, ਅੰਮ੍ਰਿਤ ਧਾਰੀ ਹੋ ਕੇ ਜੀ। ਹੁਣ ਤਾਂ ਪ੍ਰਵਾਸੀ, ਇੱਕ ਪ੍ਰਵਾਸੀ ਨਹੀਂ ਦੇਖਿਆ ਤੁਸੀਂ?
ਉਹ ਪਤਾ ਨਹੀਂ ਬੰਗਾਲ ਦਾ ਹੈ ਕਿ ਨਹੀਂ ਕਿੱਥੋਂ ਦਾ ਹੈ। ਅੰਮ੍ਰਿਤ ਛਕੋ ਵੀਰ ਜੀ, ਅੰਮ੍ਰਿਤ ਛਕੋ। ਉਹ ਲੋਕਾਂ ਨੂੰ ਉਹ ਦੇ ਰਿਹਾ, ਟੀਵੀ ਵਾਲੇ ਉੱਥੇ ਕਰ ਰਹੇ ਨੇ ਉਹਨੂੰ ਇੰਟਰਵਿਊ ਉਹਦੇ। ਉਹ ਕਹਿ ਰਿਹਾ, ਉਹ ਸਿੱਖੋ ਵੀਰ ਜੀ ਅੰਮ੍ਰਿਤ ਛਕੋ। ਉਹ ਗਾ ਰਿਹਾ ਧਾਰਨਾ। ਹੁਣ ਸਾਨੂੰ ਬਾਹਰਲੇ ਵੀ ਆ ਕੇ ਕਹਿਣ ਲੱਗੇ, ਉਹ ਸਿੱਖੋ ਅੰਮ੍ਰਿਤ ਛਕ ਲਓ। ਆਖੋ ਸਤਨਾਮ।
ਵਾਹਿਗੁਰੂ।
ਓਏ ਸਿੱਖੋ ਅੰਮ੍ਰਿਤ ਛਕੋ, ਗੁਰੂ ਵਾਲੇ ਬਣੋ। ਤੁਹਾਡਾ ਗੁਰੂ ਬਹੁਤ ਮਹਾਨ ਹੈ। ਗੁਰੂ ਗੋਬਿੰਦ ਸਿੰਘ ਵਰਗਾ ਕੋਈ ਯੋਧਾ ਨਹੀਂ, ਕੋਈ ਸੂਰਮਾ ਨਹੀਂ, ਕੋਈ ਗੁਰੂ ਨਹੀਂ, ਕੋਈ ਪੈਗੰਬਰ ਨਹੀਂ, ਕੋਈ ਦਾਨੀ ਨਹੀਂ। ਕਿਸੇ ਪੱਖ ਨੂੰ ਲੈ ਲਓ, ਗੁਰੂ ਗੋਬਿੰਦ ਸਿੰਘ ਵਰਗਾ ਕੋਈ ਹੈ ਹੀ ਨਹੀਂ। ਆਖੋ ਸਤਨਾਮ। ਆਓ ਭਾਈ।